ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ,
ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ, ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ, ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ, ਦੁਨੀਆ
ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ, ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ, ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ,
ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ ਤਾਰਨ ਆਇਆ, ਦੁਨੀਆ ਜੋ ਤਾਰਨ ਆਇਆ।
ਦੁਨੀਆ ਜੋ, ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ। ਉਹਨੂੰ ਕੌਣ ਡੋਬੇਗਾ, ਦੁਨੀਆ ਜੋ ਤਾਰਨ ਆਇਆ।
ਮਹਾਰਾਜ ਕਹਿੰਦੇ, ਉਹਨੂੰ ਡੁਬਾਉਣ ਵਾਲਾ ਕੌਣ ਹੈ ਜਿਹੜਾ ਡੁੱਬਦਿਆਂ ਨੂੰ ਤਾਰਨ ਆਇਆ ਹੋਵੇ? ਇੱਕ ਦਿਨ, ਦੋ ਦਿਨ, ਤਿੰਨ ਦਿਨ ਲੰਘ ਗਏ, ਮਹਾਰਾਜ ਬਾਹਰ ਨਹੀਂ ਆਏ। ਅੱਜ 3 ਦਿਨਾਂ ਬਾਅਦ ਮਹਾਰਾਜ ਜਦ ਬੇਈ ਨਦੀ ਚੋਂ ਬਾਹਰ ਆਏ ਤੇ ਅੱਜ ਨਵਾਬ ਦੇ ਨਹੀਂ ਗਏ।
ਅੱਜ ਨਵਾਬ ਕੋਲੇ ਨਹੀਂ ਗਏ, ਦੌਲਤ ਖਾਂ ਲੋਧੀ ਕੋਲ। ਅੱਜ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰਤਾ ਬੇਈ ਨਦੀ ਤੋਂ ਬਾਅਦ। ਮਹਾਰਾਜ ਨੇ, ਸਾਡਾ ਇਤਿਹਾਸ ਕਹਿੰਦਾ ਹੈ ਵੀ ਉੱਥੇ ਮਹਾਰਾਜ ਫਿਰ ਮੂਲ ਮੰਤਰ ਲੈ ਕੇ ਆਏ, ਅਕਾਲ ਪੁਰਖ ਦੇ ਸਨਮੁਖ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਫਿਰ ਮੂਲ ਮੰਤਰ ਉੱਥੋਂ ਲੈ ਕੇ ਆਏ ਬੇਈ ਨਦੀ ਚੋਂ ਮਹਾਰਾਜ, ਚੁੱਭਾ ਲਾਉਣ ਤੋਂ ਬਾਅਦ। ਤੇ ਜਿਹੜਾ ਮੂਲ ਮੰਤਰ ਹੈ, ਦੇਖੋ ਵਿਚਾਰ ਅੱਡੋ ਅੱਡ ਹੋ ਸਕਦੀ ਹੈ, ਪਰ ਜਿਹੜੇ ਗਿਆਨੀ ਲੋਕ ਨੇ ਜੇ ਉਹਨਾਂ ਦੀ ਵਿਚਾਰ ਆਪਾਂ ਦੇਖੀਏ ਤੇ ਉਹ ਕਹਿੰਦੇ ਆ ਵੀ ਮਹਾਰਾਜ ਨੂੰ ਜਿਹੜਾ ਅਕਾਲ ਪੁਰਖ ਨੇ ਮੂਲ ਮੰਤਰ ਦਿੱਤਾ ਸੀਗਾ, ਉਹ ਗੁਰਪ੍ਰਸਾਦ ਤੱਕ ਦਿੱਤਾ ਸੀ। ਉਹਦੇ ਤੋਂ ਬਾਅਦ ਮਹਾਰਾਜ ਨੇ ਫਿਰ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹ ਕੋਲੋਂ ਕਰਕੇ ਸੰਪੂਰਨ ਮੂਲ ਮੰਤਰ ਫਿਰ ਸਾਨੂੰ ਦਿੱਤਾ। ਚਲੋ ਮਹਾਰਾਜ ਬੇਈ ਚੋਂ ਬਾਹਰ ਆ ਗਏ। ਬਾਹਰ ਆਉਣ ਤੋਂ ਬਾਅਦ ਮਹਾਰਾਜ ਕਿੱਥੇ ਗਏ? ਸ਼ਮਸ਼ਾਨ ਘਾਟ। ਕਿਉਂ ਚੁਣਿਆ ਗੁਰੂ ਨਾਨਕ ਨੇ ਸ਼ਮਸ਼ਾਨ ਘਾਟ? ਦੇਖੋ, ਜੇ ਮਹਾਰਾਜ ਚਾਹੁੰਦੇ ਤੇ ਭੈਣ ਨਾਨਕੀ ਕੋਲ ਵੀ ਜਾ ਸਕਦੇ ਸੀਗੇ ਨਾ। ਭੈਣ ਹੈ, ਭਾਈ ਹੈ, ਬੜੇ ਸਤਿਕਾਰ ਕਰਦੇ ਆ, ਹੋਰ ਵੀ ਕਿਤੇ ਜਾ ਸਕਦੇ ਸੀ। ਸ਼ਮਸ਼ਾਨ ਘਾਟ ਕਿਉਂ ਚੁਣਿਆ? ਉੱਥੇ ਬੈਠੇ ਅੱਜ ਹੋਕਾ ਦੇਣਾ ਸ਼ੁਰੂ ਕੀਤਾ, ਨਾ ਹਿੰਦੂ ਨਾ ਮੁਸਲਮਾਨ, ਨਾ ਹਿੰਦੂ ਨਾ ਮੁਸਲਮਾਨ। ਕਿਉਂ ਮਹਾਰਾਜ ਨੇ ਮੜੀਆਂ ਚੁਣੀਆਂ, ਕਿਉਂ ਸ਼ਮਸ਼ਾਨ ਘਾਟ ਚੁਣੇ? ਮਹਾਰਾਜ ਕਹਿੰਦੇ ਜੇ ਸੱਚ ਬੋਲਣਾ ਹੈ ਤੇ ਪਹਿਲਾਂ ਮਰਨਾ ਕਬੂਲ ਕੇ ਆਈ। ਆਖੋ ਸਤਨਾਮ। ਤਾਂ ਹੀ ਕਲਗੀਧਰ ਮਹਾਰਾਜ ਵੀ ਕਹਿੰਦੇ ਨਾ, ਮਹਾਰਾਜ ਕਹਿੰਦੇ ਜੇ ਕੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਤੁਸੀਂ ਘਰੇ ਨਾ ਘਰੇ ਹੀ, ਸਮਾਜ ਦੀ ਤਾਂ ਦੂਰ ਦੀ ਗੱਲ ਹੈ, ਘਰੇ ਤੁਸੀਂ ਨਾ ਨਿਯਮ ਲਾਗੂ ਕਰ ਦਿਓ, ਜੋ ਬਾਣੀ ਕਹਿੰਦੀ ਉਸ ਦੇ ਅਕੋਰਡਿੰਗ ਐ ਪੂਰੇ ਪ੍ਰੋਪਰ, ਘਰ ਵਾਲਿਆਂ ਨਾਲ ਅਗਲੇ ਦਿਨ ਲੜਾਈ ਪੈ ਜਾਣੀ ਤੁਹਾਡੀ। ਘਰ ਵਾਲੇ ਛੱਡੋ, ਪਹਿਲਾਂ ਤਾਂ ਘਰ ਵਾਲੀ ਜੇ ਕਹੂਗੀ ਮੈਂ ਚੱਲੀ ਆ ਜੇ ਇੰਨੀ ਸਖਤਾਈ ਕਰਨੀ ਤਾਂ। ਕਿਉਂਕਿ ਸੱਚ ਜਿਹੜਾ ਹੈ ਨਾ ਗੁਰਮੁਖੋ, ਸੱਚ ਬੜਾ ਔਖਾ। ਪਹਿਲਾਂ ਵੇਖਣਾ ਪੈਂਦਾ ਵੀ ਜੇ ਬੋਲੇਗਾ ਨਾ ਤੇ ਮੌਤ ਤਿਆਰ ਹੈ ਤੇਰੇ ਤੇ। ਮਹਾਰਾਜ ਨੇ ਤਾਂ ਉੱਥੋਂ ਵਿਚਾਰ ਪ੍ਰਚਾਰ ਸ਼ੁਰੂ ਕੀਤਾ ਸਿੱਖੀ ਦਾ। ਉਸ ਤੋਂ ਬਾਅਦ ਮਹਾਰਾਜ ਫਿਰ ਚਾਰ ਉਦਾਸੀਆਂ ਕਰਦੇ ਆ। ਫਿਰ ਜਦ ਦੌਲਤ ਖਾਂ ਲੋਧੀ ਨੂੰ ਇਹ ਗੱਲ ਦਾ ਮਲਾਣਿਆਂ ਨੇ ਦੱਸਿਆ ਵੀ ਜਿਹੜਾ ਨਾਨਕ ਕੱਲ ਇੱਥੇ 13-13 ਤੋਲਦਾ ਸੀਗਾ।